ਕਦੇ ਕਿਸੇ ਨੇ ਦੂਜੀ ਗੱਲ ਕਹਿਤੀ, ਕਿਸੇ ਨੇ ਤੀਜੀ ਗੱਲ ਕਹਿਤੀ, ਕਿਸੇ ਨੇ ਪੱਥਰ ਪੂਜਣ ਲਾਤਾ, ਕਿਸੇ ਨੇ ਕੁਛ ਪੂਜਣ ਲਾਤਾ। ਇਸੇ ਚੋਂ ਗੱਲ ਨਿਕਲੀ ਆ ਵੀ ਅਸੀਂ ਬਾਬਿਆਂ ਦੀਆਂ ਜੁੱਤੀਆਂ ਨੂੰ ਤੇ ਬਾਬਿਆਂ ਦੇ ਚੋਲਿਆਂ ਨੂੰ ਅਸੀਂ ਮੱਥੇ ਟੇਕੀ ਜਾਂਦੇ ਆ, ਉਹਨੂੰ ਰੱਬ ਮੰਨੀ ਜਾਂਦੇ ਆ। ਅਸੀਂ ਜਿਹੜੇ ਉਹ ਲੋਕ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੇ ਕਿਹਾ ਸੀ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਉਹ ਕੌਮ, ਉਹ ਸਿੱਖ ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਇਹ ਪਵਿੱਤਰ ਬਾਣੀ ਜਿਹੜੀ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ ਮੰਨਣ ਵਾਲੇ ਲੋਕ, ਕੋਈ ਸਾਧ ਮਰ ਜੇ ਉਹਨੂੰ ਚੌਰ ਕਰਨ ਲੱਗ ਗਏ, ਕਿੱਥੇ ਲਿਆ ਕੇ ਸੁੱਟ ਦਿੱਤਾ ਸਾਨੂੰ। ਗੁਰੂ ਗ੍ਰੰਥ ਸਾਹਿਬ ਨੂੰ ਚੌਰ ਕਰਨ ਵਾਲੇ ਸਿੱਖ ਮਰੇ ਹੋਏ ਸਾਧਾਂ ਨੂੰ ਚੌਰ ਕਰਨ ਲਾ ਕੇ, ਕਿਹਨੇ ਲਾਏ ਆ ਇਹ? ਗੁਰਬਾਣੀ ਨੇ ਤਾਂ ਲਾਏ ਨਹੀਂ। ਜੇ ਸਿੱਖੀ ਗੁਰਬਾਣੀ ਵਿੱਚੋਂ ਸਮਝੀ ਹੁੰਦੀ ਫੇਰ ਤਾਂ ਅਸੀਂ ਇਦਾਂ ਦਾ ਕੁਝ ਨਹੀਂ ਸੀ ਕਰਦੇ। ਸਾਨੂੰ ਸਿੱਖੀ ਉਹਨਾਂ ਲੋਕਾਂ ਨੇ ਸਮਝਾਈ ਜਿਹੜੇ ਖੁਦ ਸਿੱਖੀ ਤੋਂ ਦੂਰ ਸੀਗੇ। ਜਦੋਂ ਸਿੱਖੀ ਜਿਹੜੀ ਗੁਰਬਾਣੀ ਵਿੱਚੋਂ ਸਮਝਣ ਲੱਗੇ ਸਿੱਖ, ਫਿਰ ਤੁਸੀਂ ਵੇਖਿਓ ਜਿਹੜੀ ਗੁਰਬਾਣੀ ਵਾਲੀ ਸਿੱਖੀ ਆ ਨਾ, ਉਹ ਨਿਆਰੀ ਆ। ਜਿਹੜੀ ਗੁਰਬਾਣੀ ਵਾਲੀ ਸਿੱਖੀ ਆ ਉਹਦੇ ਵਿੱਚੋਂ ਕੌਮ ਦੀ ਚੜ੍ਹਦੀ ਕਲਾ ਹੋਣੀ ਆ। ਬੰਦਿਆਂ ਵਿੱਚੋਂ ਪ੍ਰਗਟ ਹੋ ਰਹੀ ਸਿੱਖੀ, ਸਾਧਾਂ ਵਿੱਚੋਂ ਪ੍ਰਗਟ ਹੋ ਰਹੀ ਸਿੱਖੀ, ਪ੍ਰਚਾਰਕਾਂ ਵਿੱਚੋਂ ਪ੍ਰਗਟ ਹੋ ਰਹੀ ਸਿੱਖੀ, ਬਾਬਿਆਂ ਵਿੱਚੋਂ ਪ੍ਰਗਟ ਹੋ ਰਹੀ ਸਿੱਖੀ ਨੇ ਸਾਡਾ ਭਲਾ ਨਹੀਂ ਕਰਨਾ। ਸਿੱਖੀ ਜਿਹੜੀ ਗੁਰਬਾਣੀ ਵਿੱਚੋਂ ਪ੍ਰਗਟ ਹੋਊ, ਗੁਰਬਾਣੀ ਵਿੱਚੋਂ ਸਮਝ ਆਈ ਸਿੱਖੀ ਆ ਜਿਹੜੀ, ਉਹ ਸਾਡੀ ਕੌਮ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਊ।